ਅੰਦਰ ਦਰਬਾਰ ਸਾਹਿਬ ਦੇ ਅੰਦਰ ਸੰਤ ਜਰਨੈਲ ਸਿੰਘ ਤੇ ਤੁਸੀਂ ਉਸ ਤੋਂ ਕਿੰਨਾ ਸਮਾਂ ਪਹਿਲਾਂ ਅੰਦਰ ਸੀਗੇ ਜਾਂ ਸੁੱਚੇ ਸਿੰਘ?
1 ਜੂਨ ਨੂੰ ਫਿਰ ਇਹਨਾਂ ਨੇ CRP ਨੇ ਗੋਲੀ ਚਲਾਈ ਆ, ਕੋਈ 7-8 ਸਿੰਘ ਸ਼ਹੀਦ ਕੀਤੇ, ਬੀਬੀ ਬੱਚੇ ਸਾਰੇ।
ਜੀ। ਤੇ ਉਸ ਮੌਕੇ ਜੇ ਆਪਾਂ ਦੇਖੀਏ ਸੰਤ ਜਰਨੈਲ ਸਿੰਘ ਜੀ ਜਿਹੜੇ ਉਹ ਕਿਸ ਜਗ੍ਹਾ 'ਚ ਜਿਹੜੇ ਸੀਗੇ, ਦਰਬਾਰ ਸਾਹਿਬ ਜਾਂ ਅਕਾਲ ਤਖਤ 'ਤੇ ਸੀ?
ਚਾਰ ਚਾਰ ਬੰਦੇ ਸਾਡੇ ਸਿੰਘਾਂ ਦੀ ਡਿਊਟੀ ਸੀ ਇੱਕ ਮੋਰਚੇ 'ਚ।
ਜੀ।
ਉਹਨਾਂ 'ਚ ਜੋਗਾ ਸਿੰਘ ਤੇ ਮੰਗਲ ਸਿੰਘ ਸ਼ਹੀਦ ਹੋ ਗਏ ਸੀ।
ਜੀ।
ਭਗਵਾਨ ਸਿੰਘ ਹੁਣ ਕੈਨੇਡਾ ਰਹਿੰਦੇ ਨੇ ਤੇ ਮੈਂ, ਅਸੀਂ ਦੋ ਜਣੇ ਬਚ ਗਏ ਸੀ।
ਜੀ। ਜੀ।
ਜਿਹੜੇ ਕਮਰੇ ਸੀ, ਇੱਕ ਬਰਸਟ ਮਾਰਨਾ ਉਹਨਾਂ ਨੇ ਤੇ ਨਾਲ ਦੀ ਨਾਲ ਕੁੰਡਾ ਲਾ ਦੇਣਾ ਵੀ ਦਹਿਸ਼ਤ ਪਾ ਕੇ।
ਜੀ। ਅੱਛਾ।
ਤੇ ਇਸ ਤਰ੍ਹਾਂ ਕਰਕੇ ਪਹਿਲੀ, ਦੂਜੀ, ਤੀਜੀ ਮੰਜ਼ਿਲ ਤੱਕ। ਸਾਹਮਣੇ ਬਿਲਕੁਲ ਕਮਰਾ ਸਾਡੇ ਸੀ ਤੇ ਉੱਥੇ ਅੱਗ ਲਾਤੀ ਨੇ, ਜਿਉਂਦਿਆਂ ਨੂੰ ਸਾੜਿਆ। ਉਹਨੇ ਬਰਾਂਡਾ ਉੱਚਾ ਸੀ, ਜਿਹੜਾ ਅਗਲੀ ਗਰਾਊਂਡ ਸੀ ਨਾ ਵਿਹੜਾ, ਉਹ ਬਹੁਤ ਨੀਵਾਂ ਸੀ, ਜਿੱਥੇ ਇਸ਼ਨਾਨ ਵਾਲੀ ਟੈਂਕੀ ਵੀ ਬਣੀ ਸੀ ਪੌੜੀਆਂ ਦੇ ਲਾਗੇ।
ਜੀ। ਹੂੰ।
ਤੇ ਉਹ ਜਿਹੜਾ ਨੀਵਾਂ ਸੀ ਉਹਦੇ ਨਾਲੋਂ, ਬਰਾਂਡੇ ਨਾਲੋਂ ਉੱਚੀਆਂ ਲਾਸ਼ਾਂ ਦੇ ਢੇਰ ਬਰਾਂਡੇ ਵਿੱਚ ਵੀ ਸੀ, ਜਿਵੇਂ ਕਿ ਇਹਨੇ ਫੜ ਫੜ ਕੇ ਆਪ ਸੁੱਟੇ ਹੁੰਦੇ ਨੇ ਜਾਂ ਇਸ ਤਰ੍ਹਾਂ ਕਰਕੇ ਢੇਰ ਲੱਗੇ ਪਏ ਪੂਰੇ।
ਹੂੰ। ਹੂੰ।
ਬਾਹਰ ਲਾਈਨਾਂ ਲਾਤੀਆਂ, ਇੱਕ ਵਿਸਲ ਵੱਜੀ ਆ, ਉਹਨੇ ਵਿੱਚ ਹੀ ਬਸ ਇੱਕ H36 grenade ਸੁੱਟੇ ਨੇ ਤੇ ਦੂਜੇ ਗੋਲੀਆਂ।
ਜੀ।
ਬਸ ਜਿਹੜਾ ਆਇਆ ਸੀ, ਲਾਈਨਾਂ ਲੱਗੀਆਂ, ਐਂ ਲੱਗਦਾ ਜਿਵੇਂ ਮਾਸ ਦਾ ਢੇਰ ਹੀ ਵੱਢ ਵੱਢ ਕੇ ਸੁੱਟਿਆ ਹੁੰਦਾ।
ਜੀ।
ਤੇ ਇੱਕ ਬੀਬੀ ਦੇ ਪੇਟ ਵਿੱਚੋਂ ਬੱਚਾ ਵੀ ਡਿੱਗਿਆ ਤੇ ਉਹਨਾਂ 'ਚੋਂ ਦੋ ਤਿੰਨ ਬੱਚੇ, ਦੋ ਤਿੰਨ ਸਿੰਘ ਬਚੇ ਸੀ, ਉਹ ਵੀ ਫੱਟੜ ਸੀਗੇ, ਹਸਪਤਾਲ ਲੈ ਗਏ ਉਹਨੂੰ ਬਾਅਦ। ਚਲੋ ਫਿਰ ਉਹ ਸਾਡੇ ਨਾਲ ਜੋਧਪੁਰ ਜੇਲ੍ਹ 'ਚ ਰਹੇ ਆ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਤੇਜ ਸਿੰਘ ਥੂਹੀ। June 1984 ਦਾ ਘੱਲੂਘਾਰਾ ਸਿੱਖਾਂ ਦੇ ਅੰਦਰ, ਜਿਹੜੇ ਸਿੱਖਾਂ ਦੇ ਜ਼ਖਮ ਨੇ ਅੱਜ ਵੀ ਰਿਸਦੇ ਨੇ। June 1984 ਦੇ ਅੰਦਰ ਸਿੱਖਾਂ ਦੇ ਕੇਂਦਰੀ ਸਥਾਨ ਦੇ ਉੱਤੇ ਸਮੇਂ ਦੀ ਹਕੂਮਤ ਵੱਲੋਂ ਔਰ ਦੇਸ਼ ਦੀ ਸਮੇਂ ਦੀ ਹਕੂਮਤ ਦੇ ਇਸ਼ਾਰੇ ਤੇ ਦੇਸ਼ ਦੀ ਆਪਣੇ ਹੀ ਦੇਸ਼ ਦੀ ਫੌਜ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਬੇਦੋਸ਼ੇ ਸਿੱਖਾਂ ਨੂੰ, ਬੀਬੀਆਂ ਨੂੰ, ਇੱਥੋਂ ਤੱਕ ਕਿ ਬੱਚਿਆਂ ਨੂੰ ਵੀ ਸ਼ਹੀਦ ਕਰ ਦਿੱਤਾ ਜਾਂਦਾ ਹੈ। ਸੋ ਉਸ ਸਮੇਂ ਦੇ ਚਸ਼ਮਦੀਦ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਜਿਹੜੇ ਉਸ ਸਮੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਸੀਗੇ ਤੇ ਉਹਨਾਂ ਨੇ ਉਸ ਸਮੇਂ ਜੋ ਕੁਝ ਹੋਇਆ ਆਪਣੇ ਅੱਖੀਂ ਵੇਖਿਆ। ਸੋ ਉਹਨਾਂ ਨਾਲ ਅੱਜ ਵਿਸ਼ੇਸ਼ ਆਪਾਂ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜੋ June 1984 ਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਹੁੰਦਾ ਹੈ, ਜੋ ਮੌਜੂਦਾ ਹਾਲਾਤ ਸੀਗੇ ਉਹਨਾਂ ਨੂੰ ਸ਼ਬਦਾਂ 'ਚ ਤਾਂ ਬਿਆਨ ਨਹੀਂ ਕੀਤਾ ਜਾ ਸਕਦਾ, ਪਰੰਤੂ ਜੋ ਕੁਝ ਤੁਸੀਂ ਦੇਖਿਆ ਜਾਂ ਆਪਣੇ ਪਿੰਡੇ ਤੇ ਹੰਢਾਇਆ ਉਹ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ। ਸਭ ਤੋਂ ਪਹਿਲਾਂ ਸਵਾਲ ਮੇਰਾ ਇਹ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਤੁਹਾਡੀ ਮੁਲਾਕਾਤ ਕਦੋਂ ਹੁੰਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਸਭ ਤੋਂ ਪਹਿਲਾਂ ਜਦੋਂ 1978 ਨੂੰ ਨਰਕਧਾਰੀਆਂ ਵੱਲੋਂ 13 ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਉਸ ਦਿਨ ਰੇਡੀਓ 'ਤੇ ਖਬਰ ਸੁਣੀ।
ਜੀ।
ਮੈਂ ਦੁਆਬੇ 'ਚ ਨਿਰਮਲੇ ਹੈਗੇ ਸੰਤ ਨੇ, ਉਹਨਾਂ ਕੋਲ ਪੜ੍ਹਦਾ ਸੀ ਉਦੋਂ, ਗੁਰਬਾਣੀ ਦੀ ਸੰਥਿਆ ਅਤੇ ਹੋਰ ਕਥਾ ਸਿੱਖਦੇ ਸੀ।
ਜੀ।
ਅਤੇ ਜਦੋਂ ਇਹ ਪਤਾ ਲੱਗਾ ਫਿਰ ਉਸੇ ਦਿਨ ਹੀ ਅਸੀਂ ਆ ਗਏ ਇੱਥੇ।
ਜੀ।
ਉਦੋਂ ਅੰਮ੍ਰਿਤਸਰ ਸਾਹਿਬ ਵੀ ਸਨ ਸੰਤ ਜਰਨੈਲ ਸਿੰਘ ਅਤੇ ਉਦੋਂ ਫਿਰ ਆ ਕੇ ਉਹਨਾਂ ਨੂੰ ਮਿਲ ਪਏ।
ਜੀ। ਤੇ ਜੇਕਰ ਘੱਲੂਘਾਰੇ ਦੀ ਗੱਲ ਕਰੀਏ, ਜਿਹੜਾ ਦਰਬਾਰ ਸਾਹਿਬ 'ਤੇ ਅਟੈਕ ਹੁੰਦਾ, ਉਹ ਕਿਹੜੀ ਜਿਹੜੀ ਤਰੀਕ ਨੂੰ ਜੂਨ ਨੂੰ ਜਿਹੜਾ ਹੈਗਾ ਘੇਰਾ ਪਾਉਂਦੀ ਹੈ ਫੌਜ, ਜਾਂ ਉਸ ਤੋਂ ਬਾਅਦ ਅੰਦਰ ਜਿਹੜੇ ਕਿੰਨੇ ਸਿੰਘ ਸੀਗੇ ਜਾਂ ਸੰਤ ਜਰਨੈਲ ਸਿੰਘ ਕਿੱਥੇ ਸੀਗੇ, ਸਮੁੱਚੇ ਹਾਲਾਤ ਨੇ ਜਿਹੜੇ ਉਹ ਜ਼ਰੂਰ ਦਰਸ਼ਕਾਂ ਨਾਲ ਸਾਂਝੇ ਕਰੋ।
1 ਜੂਨ 1984 ਨੂੰ ਸਭ ਤੋਂ ਪਹਿਲਾਂ CRP ਨੇ ਗੋਲੀ ਚਲਾ ਕੇ 7-8 ਜਿਹੜੇ ਸਿੰਘ ਸਿੰਘਣੀਆਂ ਸ਼ਹੀਦ ਕੀਤੇ।
ਜੀ। ਜੀ।
ਉਹਨਾਂ 'ਚ ਭਾਈ ਮਹਿੰਗਾ ਸਿੰਘ ਜਿਹੜੇ ਮੇਰੇ ਵਿਦਿਆਰਥੀ ਸੀ ਗੱਤਕੇ ਦੇ, ਗੱਤਕਾ ਮੇਰੇ ਕੋਲ ਸਿੱਖਦੇ ਸੀ।
ਨਹੀਂ, ਮੈਂ ਉਸ ਤੋਂ ਮਾਫ ਕਰਨਾ, ਮੇਰਾ ਸਵਾਲ ਇਹ, ਉਸ ਤੋਂ ਪਹਿਲਾਂ ਤੁਸੀਂ ਅੰਦਰ ਦਰਬਾਰ ਸਾਹਿਬ ਦੇ ਅੰਦਰ ਸੰਤ ਜਰਨੈਲ ਸਿੰਘ ਤੇ ਤੁਸੀਂ ਉਸ ਤੋਂ ਕਿੰਨਾ ਸਮਾਂ ਪਹਿਲਾਂ ਅੰਦਰ ਸੀਗੇ ਜਾਂ ਸੁੱਚੇ ਸਿੰਘ?
ਇਹ 19 ਜੁਲਾਈ 1983 ਨੂੰ
ਜੀ।
ਦੋ ਸਿੰਘ ਸੰਤਾਂ ਦੇ ਗਏ ਸਨ ਰਈਏ, ਭਾਈ ਜਗੀਰ ਸਿੰਘ ਅਤੇ ਇੱਕ ਡਰਾਈਵਰ ਸੀ, ਉਹਨਾਂ ਨੂੰ ਫੜ ਲਿਆ ਸੀ ਪੁਲਿਸ ਵਾਲਿਆਂ ਨੇ।
ਜੀ।
ਉਹਨਾਂ ਨੂੰ ਛਡਾਉਣ ਗਏ ਭਾਈ ਅਮਰੀਕ ਸਿੰਘ ਅਤੇ ਬਾਬਾ ਥਾਰਾ ਸਿੰਘ, ਅਤੇ ਉਹ ਉਹਨਾਂ ਨੂੰ ਵੀ ਫੜ ਲਿਆ।
ਜੀ। ਜੀ।
ਫਿਰ ਸੰਤਾਂ ਨੇ 19 ਜੁਲਾਈ 1983 ਨੂੰ ਇਹ ਐਲਾਨ ਕਰਤਾ ਵੀ ਅਸੀਂ ਗ੍ਰਿਫਤਾਰੀਆਂ ਦਿਆਂਗੇ।
ਜੀ।
ਅਕਾਲ ਤਖਤ ਸਾਹਿਬ ਤੋਂ ਆ ਕੇ ਰੋਜ਼ 51 51 ਸਿੰਘਾਂ ਦੀਆਂ ਗ੍ਰਿਫਤਾਰੀਆਂ ਦੇਣੀ ਸ਼ੁਰੂ ਕਰਤੀਆਂ।
ਜੀ। ਜੀ। ਜੀ।
ਅਤੇ 25 ਜੁਲਾਈ ਨੂੰ ਸੰਤਾਂ ਨੇ ਕਾਨਫਰੰਸ ਸੱਦ ਲਈ ਉੱਥੇ, ਬਹੁਤ ਵੱਡੀ।
ਜੀ।
ਉਹਦੇ ਵਿੱਚ ਬਹੁਤ ਸੰਗਤ ਆਈ। ਐਂ ਲੱਗਦਾ ਸੀ ਵੀ ਤਿਲ ਮਾਰਿਆ ਭੁੰਜੇ ਨਹੀਂ ਸੀ ਪੈਂਦਾ। ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਸਰਕਾਰ ਨੇ, ਪਰ ਰੁਕੇ ਨਹੀਂ, ਆ ਗਏ ਸਾਰੇ।
ਜੀ। ਜੀ।
ਅਤੇ ਉਸ ਸਮੇਂ ਫਿਰ ਉੱਥੇ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਐਲਾਨ ਕੀਤਾ ਵੀ ਅਸੀਂ ਵੀ ਇਸ ਧਰਮ ਯੁੱਧ ਮੋਰਚੇ ਦੇ ਨਾਲ ਆਪਾਂ ਇਕੱਠੇ ਰਲ ਕੇ ਲਾਈਏ।
ਹੂੰ।
ਜੋ ਸੰਗਤ ਵੇਖੀ ਨਾ ਵੀ ਬਹੁਤ ਹੋ ਗਈ ਆ, ਹਾਂ ਵੀ ਉਹਨਾਂ ਕਰਤੀ ਅਤੇ ਆਪਾਂ ਇਕੱਠੇ।
ਜੀ। ਉਹਨਾਂ ਨੇ ਹਮਾਇਤ ਦਿੱਤੀ ਆ।
ਅਤੇ 4 ਅਗਸਤ 1983 ਨੂੰ ਵੀ ਪ੍ਰਕਾਸ਼ ਸਿੰਘ ਬਾਦਲ ਪਹਿਲਾ ਜਥਾ ਲੈ ਕੇ ਜਾਏਗਾ, ਅਤੇ ਉਹ ਲੈ ਕੇ ਗਏ।
ਜੀ।
ਫਿਰ ਲਗਾਤਾਰ ਗ੍ਰਿਫਤਾਰੀਆਂ ਚੱਲਦੀਆਂ ਰਹੀਆਂ। ਫਿਰ ਜਦੋਂ ਲੱਖ 2 ਲੱਖ ਹੋ ਗਏ, ਫਿਰ ਛੱਡ ਦਿੱਤੇ, ਬਦੋ ਬਦੀ ਕੱਢੇ, ਫਿਰ ਇੱਦਾਂ ਫੜੇ ਗਏ, ਐਂ ਚੱਲਦਾ ਰਿਹਾ ਸਿਲਸਿਲਾ।
ਜੀ। ਜੀ।
ਅਤੇ ਅਨੰਦਪੁਰ ਸਾਹਿਬ ਦੇ ਮਤੇ ਵਾਸਤੇ ਤੁਸੀਂ ਸੰਤਾਂ ਦੀ ਇੰਟਰਵਿਊ ਬੜੀਆਂ ਸੁਣੀਆਂ ਹੋਣੀਆਂ ਨਾ ਸਾਰਾ ਉਦੋਂ।
ਜੀ। ਜੀ।
ਅਤੇ ਫਿਰ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਵਿਉਂਤ ਬਣਾ ਲਈ ਵੀ ਇੱਦਾਂ ਗੱਲ ਨਹੀਂ ਬਣਨੀ। ਵੀ ਉਹਨਾਂ ਨੇ ਫਿਰ ਇਹ ਵਿਉਂਤ ਤਹਿਤ ਬੜੀ ਪੁਰਾਣੀ ਮਿਲਦੇ ਆ ਪ੍ਰੂਫ ਵੀ ਇਹਨਾਂ ਨੇ ਬੜੀ ਪਹਿਲਾਂ ਤਿਆਰੀ ਕੀਤੀ ਸੀ ਵੀ ਸਿੱਖਾਂ ਨੂੰ ਸਬਕ ਸਿਖਾਉਣਾ ਹੀ ਸਿਖਾਉਣਾ।
ਜੀ। ਜੀ। ਬਿਲਕੁਲ।
ਉਹਦੇ ਤਹਿਤ ਫਿਰ ਇਹਨਾਂ ਨੇ ਤੇ ਪਹਿਲਾਂ 1 June 1984 ਨੂੰ ਅਟੈਕ ਕੀਤਾ।
ਜੀ।
ਪਹਿਲਾਂ ਇਹਨਾਂ ਨੇ ਸੱਚੋ ਇੱਕ ਬੱਸ ਵੀ ਇਹਨਾਂ ਨੇ ਮਾਰੀ, ਦੂਜੇ 'ਚ ਟ੍ਰੇਨ 'ਚ ਮਾਰ ਕੇ ਕੋਸ਼ਿਸ਼ ਕੀਤੀ, 34 ਸਿੰਘ ਸ਼ਹੀਦ ਕਰਤੇ ਸੀ ਉੱਥੇ ਜਿਹੜੇ ਗ੍ਰਿਫਤਾਰੀਆਂ ਦੇਣ ਜਾਂਦੇ, ਇਸ ਤਰ੍ਹਾਂ ਹਟ ਜਾਣਗੇ।
ਜੀ। ਜੀ।
ਵੀ ਨਹੀਂ ਹਟੇ ਤੇ ਫਿਰ ਇਹਨਾਂ ਨੇ ਫਿਰ ਅਟੈਕ ਦਾ ਜਿਹੜਾ ਕੀਤਾ ਤੇ 1 ਜੂਨ ਨੂੰ ਫਿਰ ਇਹਨਾਂ ਨੇ CRP ਨੇ ਗੋਲੀ ਚਲਾਈ ਆ, ਕੋਈ 7-8 ਸਿੰਘ ਸ਼ਹੀਦ ਕੀਤੇ, ਬੀਬੀ ਬੱਚੇ ਸਾਰੇ, ਤੇ ਉਹਨਾਂ ਵਿੱਚ ਫਿਰ ਮਹਿੰਗਾ ਸਿੰਘ ਸ਼ਹੀਦ ਹੋਏ।
ਜੀ।
ਪਹਿਲੀ ਤਰੀਕ ਨੂੰ ਫਿਰ ਗੋਲਾਬਾਰੀ ਬੰਦ ਹੋ ਗਈ ਤੇ 2 ਤਰੀਕ ਨੂੰ ਇਹਨਾਂ ਦੇ ਸੰਸਕਾਰ ਕੀਤੇ ਨੇ।
ਜੀ।
ਤੇ 3 ਤਰੀਕ ਨੂੰ ਗੁਰਪੁਰਬ ਸੀਗਾ।
ਜੀ।
ਗੁਰਪੁਰਬ ਦੀ ਰਾਤ ਸੰਗਤ ਵੇਖਿਆ ਵੀ ਕਾਫੀ ਆ ਗਈ ਆ।
ਗੁਰਪੁਰਬ ਤੇ ਕਿੰਨੀ ਕੁ ਸੰਗਤ ਸੀ?
ਕਾਫੀ ਸੀ ਉੱਥੇ, ਹੁਣ ਐਡਾ ਵੱਡਾ ਕੰਪਲੈਕਸ ਆ, ਹੈ ਨਾ।
ਜੀ।
ਤੇ ਭਰਿਆ ਪਿਆ ਸੀ, ਬਹੁਤ ਸੰਗਤ ਸੀ। ਤੇ ਕੁਝ ਚਲੇ ਗਏ।
ਨਹੀਂ, ਵਾਪਸ ਚਲੇ ਗਈ ਸੰਗਤ, ਕੁਛ ਰਹਿ ਵੀ? ਜੀ।
ਕੁਝ ਜਿਵੇਂ ਜਿਵੇਂ ਜਿਹਦਾ ਹੈਗਾ ਸੀ, ਕੋਈ ਚਲੇ ਗਏ, ਕੋਈ ਰਹਿ ਗਏ, ਜਿਸ ਤਰ੍ਹਾਂ ਹੈ ਨਾ।
ਜੀ ਜੀ।
ਸਾਰੀ ਤਾਂ ਨਹੀਂ ਸੀ ਉੱਥੇ। ਤੇ ਫਿਰ ਉਸ ਤੋਂ ਬਾਅਦ ਵਿੱਚ ਇਹਨਾਂ ਨੇ 3 ਦੀ ਰਾਤ 4 ਦੀ ਸਵੇਰ ਅੰਮ੍ਰਿਤ ਵੇਲੇ 3:45, 4 ਕੁ ਵਜੇ ਨਾਲ, 4, 4:30 ਵਜੇ ਹੈ ਨਾ, ਤੇ ਇਹਨਾਂ ਨੇ ਪਹਿਲਾ ਗੋਲਾ ਅਕਾਲ ਤਖਤ ਸਾਹਿਬ 'ਤੇ ਮਾਰਿਆ।
ਜੀ। ਜੀ।
ਉਦੋਂ ਬਾਬਾ ਮੁਖਤਿਆਰ ਸਿੰਘ ਨਾਭੇ ਵਾਲੇ ਤੇ ਬਾਬਾ ਠਾਕਰ ਸਿੰਘ ਜਿਹੜੇ ਕਥਾਵਾਚਕ ਨੇ, ਇਹ ਬਾਬਾ ਮੁਖਤਿਆਰ ਸਿੰਘ ਤਬਲੇ 'ਤੇ ਸਨ ਤੇ ਬਾਬਾ ਠਾਕਰ ਸਿੰਘ ਸਾਈਡ 'ਤੇ, ਰਾਗੀ ਗੁਰਸ਼ਰਨ ਸਿੰਘ ਹੁਣ ਇੰਗਲੈਂਡ ਰਹਿੰਦੇ ਨੇ, ਉਹ ਹੈੱਡ ਰਾਗੀ ਸਨ।
ਜੀ। ਹਾਂਜੀ।
ਆਸਾ ਜੀ ਦੀ ਵਾਰ ਦਾ ਕੀਰਤਨ ਇਹਨੇ ਸ਼ੁਰੂ ਕਰਿਆ ਹੀ ਸੀ ਹਲੇ ਅਕਾਲ ਤਖਤ ਸਾਹਿਬ 'ਤੇ ਜਦੋਂ ਪਹਿਲਾ ਗੋਲਾ ਵੱਜਿਆ ਜੀ।
ਜੀ। ਜੀ। ਜੀ। ਤੇ ਉਸ ਮੌਕੇ ਜੇ ਆਪਾਂ ਦੇਖੀਏ ਸੰਤ ਜਰਨੈਲ ਸਿੰਘ ਜੀ ਜਿਹੜੇ ਉਹ ਕਿਸ ਜਗ੍ਹਾ 'ਤੇ ਜਿਹੜੇ ਸੀਗੇ, ਦਰਬਾਰ ਸਾਹਿਬ ਜਾਂ ਅਕਾਲ ਤਖਤ 'ਤੇ ਸੀ?
ਅਕਾਲ ਤਖਤ ਸਾਹਿਬ 'ਤੇ ਸਨ ਸੰਤ ਜਰਨੈਲ ਸਿੰਘ ਤੇ ਬਾਕੀ ਫਿਰ ਸਿੰਘ ਸਾਰੇ ਆਪੋ ਆਪਣੇ ਮੋਰਚੇ 'ਚ ਜਿੱਥੇ ਜਿੱਥੇ ਹੈਗੇ ਸੰਬੰਧਿਤ ਡਿਊਟੀ ਲੱਗੀ, ਫਿਰ ਸਾਰੇ ਮੋਰਚਿਆਂ 'ਤੇ ਹੋ ਗਏ ਸਨ।
ਜੀ। ਜੀ। ਤੇ ਉਸ ਤੋਂ ਬਾਅਦ ਫਿਰ ਅਗਲੇ ਦਿਨਾਂ 'ਚ ਜਿਹੜਾ ਹੈਗਾ ਕੀ ਸਮੁੱਚੇ ਹਾਲਾਤ ਸੀਗੇ?
ਸਮੁੱਚੇ ਹਾਲਾਤ ਗੋਲਾਬਾਰੀ ਚੱਲਦੀ ਸੀ।
ਜੀ।
ਉੱਧਰੋਂ ਵੀ ਆਉਂਦੀ ਸੀ ਤੇ ਇੱਧਰੋਂ ਵੀ ਚੱਲਦੀ ਸੀ, ਜਿੱਥੇ ਜਿਸ ਦਾ ਹਨ ਚੱਲਦਾ ਸੀ।
ਜੀ। ਜੀ।
ਤੇ ਲਗਭਗ 4 ਦਾ ਦਿਨ, 4 ਦੀ ਰਾਤ, 5 ਦਾ ਦਿਨ ਤੇ 5 ਦੀ ਰਾਤ ਸਮਝ ਲਓ 7-8 ਵਜੇ ਤੱਕ ਮੈਂ ਉੱਥੇ ਰਿਹਾ ਮੋਰਚੇ 'ਚ।
ਜੀ। ਜੀ।
ਸਾਡੇ ਨਾਲ ਦੇ 2 ਸਿੰਘ ਸ਼ਹੀਦ ਹੋ ਗਏ ਸੀ ਉਦੋਂ।
ਜੀ।
ਚਾਰ ਚਾਰ ਬੰਦੇ ਸਾਡੇ ਸਿੰਘਾਂ ਦੀ ਡਿਊਟੀ ਸੀ ਇੱਕ ਮੋਰਚੇ 'ਚ।
ਜੀ।
ਉਹਨਾਂ 'ਚ ਜੋਗਾ ਸਿੰਘ ਤੇ ਮੰਗਲ ਸਿੰਘ ਸ਼ਹੀਦ ਹੋ ਗਏ ਸੀ।
ਜੀ।
ਭਗਵਾਨ ਸਿੰਘ ਹੁਣ ਕੈਨੇਡਾ ਰਹਿੰਦੇ ਨੇ।
ਜੀ।
ਤੇ ਮੈਂ ਅਸੀਂ 2 ਜਣੇ ਬਚ ਗਏ ਸੀ ਉਦੋਂ।
ਜੀ।
ਤੇ ਫਿਰ ਮੈਨੂੰ ਬਾਬਾ ਠਾਰਾ ਸਿੰਘ ਨੇ ਭੇਜਿਆ ਵੀ ਮੇਰੇ ਘਰ ਦੇ ਵੀ ਉੱਥੇ ਸੀ ਤੇ ਬੱਚੇ ਜਿਨ੍ਹਾਂ ਨੂੰ ਪਾਉਂਟਾ ਸਾਹਿਬ ਮੇਰੀ ਡਿਊਟੀ ਲਾਈ ਸੀ ਸੰਤਾਂ ਨੇ ਸਿਖਾਉਣ ਦੀ, ਤੇ ਉਹ ਬੱਚੇ ਵੀ ਸੀ ਉੱਥੇ, ਕਹਿੰਦੇ ਇਹਨਾਂ ਨੂੰ ਸਰਾਂ ਛੱਡਿਆ ਤੇ ਉਹ ਬੱਚੀ ਸੀ ਨਾਲ ਇੱਕ ਸਾਡੀ ਸਿੰਘਣੀ ਦੀ ਕਲਾਸਮੇਟ, ਤੇ ਉਹਨੂੰ ਕਹਿੰਦੇ ਇਹਦੇ ਘਰ ਛੱਡ ਕੇ ਆਇਓ ਪੰਜਾਬ ਸਿੰਘ ਵਾਲੀ ਗਲੀ 'ਚ।
ਜੀ। ਜੀ। ਹਾਂਜੀ।
ਛੱਡਣ ਗਏ ਅਸੀਂ ਤੇ ਜਦੋਂ ਆਏ ਰਾਤ ਨੂੰ ਵਾਪਸ, ਮੇਰੇ ਨਾਲ ਸਿੰਘ ਸੀ ਇੱਕ ਟਾਂਗਰੇ ਦਾ ਸੀ, ਸ਼ਹੀਦ ਉਹਨੂੰ ਕਹਿੰਦੇ ਸੀ ਉਹ। ਜਦੋਂ ਅਸੀਂ ਵਾਪਸ ਆਏ ਹਾਂ ਤੇ ਉਹਨੇ ਚਿਰ ਤੱਕ ਟੈਂਕ ਆ ਗਏ ਸੀ ਜਿਹੜਾ ਹੁਣ ਸਰਾਂ ਦੇ ਅਗਲੇ ਪਾਸੇ।
ਅੱਛਾ ਜੀ।
ਹਾਂਜੀ, ਅਤੇ ਫਿਰ ਅਸੀਂ ਉੱਥੇ ਸਰਾਂ 'ਚ ਹੀ ਰੁਕ ਗਏ।
ਜੀ।
ਜਿਹੜਾ ਉੱਧਰ ਫਿਰ ਉੱਥੇ ਜੋ ਉਹਨਾਂ ਨੇ ਕੀਤਾ, ਇੱਧਰੋਂ ਗੇਟ ਸੀਗਾ ਇੱਕ ਸਰਾਂ ਵਾਲੇ ਪਾਸੇ, ਉੱਥੇ ਟੋਇਲਟਾਂ ਬਣੀਆਂ ਸੀ, ਉਹਦੇ ਲਾਗੇ ਗੇਟ ਸੀ, ਉਹ ਤੋੜ ਕੇ ਅਤੇ ਮਿਲਟਰੀ ਵਾਲੇ ਅੰਦਰ ਆ ਵੜੇ।
ਜੀ। ਅੱਛਾ ਜੀ।
ਜਿਹੜੇ ਬਾਹਰ ਅਸੀਂ ਤਾਂ ਉਦੋਂ ਕਮਰੇ 'ਚ ਚਲ ਗਏ ਸਾਂ, ਇੱਕ ਕਮਰਾ ਖੋਲ੍ਹ ਕੇ, ਅਤੇ ਜਿਹੜੇ ਬਾਕੀ ਜਿਹੜੇ ਬਾਹਰ ਸੀ ਬਰਾਂਡੇ 'ਚ ਪਏ ਉਹ ਮਾਰੀ ਗਏ।
ਜੀ।
ਜਿਹੜੇ ਕਮਰਿਆਂ ਸੀ ਇੱਕ ਬਰਸਟ ਮਾਰਨਾ ਉਹਨਾਂ ਨੇ ਅਤੇ ਨਾਲ ਦੀ ਨਾਲ ਕੁੰਡਾ ਲਾ ਦੇਣਾ ਵੀ ਦਹਿਸ਼ਤ ਪਾ ਕੇ।
ਹਾਂਜੀ। ਅੱਛਾ।
ਅਤੇ ਇਸ ਤਰ੍ਹਾਂ ਕਰਕੇ ਪਹਿਲੀ, ਦੂਜੀ, ਤੀਜੀ ਮੰਜ਼ਿਲ ਤੱਕ। ਅਤੇ ਫਿਰ ਅਸੀਂ ਰਾਤ ਨੂੰ ਵੇਖਿਆ ਬਾਰੀ ਵਿੱਚੋਂ ਅਤੇ ਸਾਹਮਣੇ ਬਿਲਕੁਲ ਕਮਰਾ ਸਾਡੇ ਸੀ ਅਤੇ ਉੱਥੇ ਅੱਗ ਲਾ ਤੀ ਨੇ, ਜਿਉਂਦਿਆਂ ਨੂੰ ਸਾੜਿਆ।
ਅੱਛਾ।
ਹਾਂ, ਬੜੇ ਉੱਥੇ ਭੱਜ ਨੱਠ ਦੇਖੀ ਉਹਨਾਂ ਦੇ ਵਿੱਚ ਵਿਚਾਰਿਆਂ ਦੇ ਸੜਦੇ ਇੱਧਰ ਉੱਧਰ ਭੱਜਣ ਕਮਰੇ ਦੇ ਵਿੱਚ ਹੀ।
ਜੀ।
ਅਤੇ ਰਾਤ ਚਲੋ ਫਿਰ ਮੁੜ ਕੇ ਸ਼ਾਂਤ ਹੋ ਗਏ ਉੱਥੇ, ਪੂਰੇ ਹੋ ਗਏ ਨੇ।
ਜੀ।
ਬਾਅਦ ਵਿੱਚ ਫਿਰ ਸਾਨੂੰ ਦਿਨੇ 10 ਕੁ ਵਜੇ ਨਾਲ ਇਹਨੇ ਫਿਰ ਆ ਕੇ ਇੱਕ ਬਰਸਟ ਮਾਰਿਆ, ਦਰਵਾਜ਼ਾ ਖੋਲ੍ਹ ਕੇ ਵੀ ਕਿਸੇ ਨੇ ਕੋਈ ਹਰਕਤ ਨਹੀਂ ਕਰਨੀ, ਚੁੱਪ ਕਰਕੇ ਥੱਲੇ ਆ ਜਾਓ।
ਹਾਂਜੀ। ਜੀ।
ਅਤੇ ਥੱਲੇ ਆ ਕੇ ਬੱਚੇ ਸੀ ਨਾਲ ਸਾਡੇ ਘਰੋਂ ਸੀ, ਉਹਨਾਂ ਨੂੰ ਤਾਂ ਅਗਾਂਹ ਲੰਘ ਗਏ, ਮੈਂ ਪਿੱਛੇ ਸੀਗਾ।
ਹੂੰ।
ਅਤੇ ਫਿਰ ਇਹਨਾਂ ਮੈਨੂੰ ਕਾਫੀ ਕੁੱਟਿਆ ਮਾਰਿਆ।
ਜੀ।
ਫਿਰ ਉਹ ਇੱਕ ਸਾਈਡ 'ਤੇ ਬਿਠਾਏ ਸੀ ਹੋਰ ਵੀ ਲਿਆ ਕੇ, ਉੱਥੇ ਸਾਨੂੰ ਬਿਠਾ ਦਿੱਤਾ ਇਹਨਾਂ ਨੇ।
ਜੀ।
ਅਤੇ ਉੱਥੇ ਜਦੋਂ ਆ ਕੇ ਥੱਲੇ ਵੇਖਿਆ ਵੀ ਇੰਨਾ ਢੇਰ ਲੱਗਾ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਬਰਾਂਡਾ ਬਹੁਤ ਨੀਵਾਂ ਸੀ ਨਾ, ਬਰਾਂਡਾ ਉੱਚਾ ਸੀ, ਜਿਹੜਾ ਅਗਲੀ ਗਰਾਊਂਡ ਸੀ ਨਾ ਵਿਹੜਾ, ਉਹ ਬਹੁਤ ਨੀਵਾਂ ਸੀ, ਜਿੱਥੇ ਇਸ਼ਨਾਨ ਵਾਲੀ ਟੈਂਕੀ ਵੀ ਬਣੀ ਸੀ ਪੌੜੀਆਂ ਦੇ ਲਾਗੇ।
ਜੀ। ਜੀ। ਹੂੰ।
ਅਤੇ ਉਹ ਜਿਹੜਾ ਨੀਵਾਂ ਸੀ ਉਹਦੇ ਨਾਲੋਂ ਬਰਾਂਡੇ ਨਾਲੋਂ ਉੱਚੀਆਂ ਲਾਸ਼ਾਂ ਦੇ ਢੇਰ ਬਰਾਂਡੇ ਵਿੱਚ ਵੀ ਸੀ, ਜਿਵੇਂ ਕਿ ਫੜ ਫੜ ਕੇ ਆਪ ਸੁੱਟੇ ਹੁੰਦੇ ਨੇ ਜਾਂ ਇਸ ਤਰ੍ਹਾਂ ਕਰਕੇ ਢੇਰ ਲੱਗੇ ਪਏ ਪੂਰੇ।
ਹੂੰ। ਜੀ।
ਅਤੇ ਇੱਕ ਬੀਬੀ ਦੇਖੀ ਮਰੀ ਹੋਈ ਹੈ ਅਤੇ ਬੱਚਾ ਉਹਦਾ 7-8 ਕੁ ਮਹੀਨੇ ਦਾ ਹੋਣਾ, ਅਤੇ ਉਹ ਦੁੱਧ ਵਾਸਤੇ ਇੱਧਰ ਉੱਧਰ ਜਾਂਦਾ, ਅਤੇ ਪਰ ਉਹ ਦੁੱਧ ਉੱਥੇ ਮਾਂ ਹੋਵੇ ਤਾਂ ਉਹਨੂੰ ਕਰੇ।
ਹੂੰ। ਹੂੰ। ਜੀ।
ਅਤੇ ਓਨੇ ਚਿਰ ਨੂੰ ਦੇਖਿਆ ਇਹਨਾਂ ਨੇ, ਇੱਕ ਜਣੇ ਨੇ ਲੱਤਾਂ ਫੜੀਆਂ, ਦੂਜੇ ਨੇ ਮਾਰ ਕੇ ਬਰਸਟ ਅਤੇ ਉਤਲੇ ਲੱਤਾਂ ਉਹਦੇ ਹੱਥ ਦੇ ਥੱਲੇ ਵਾਲਾ ਪਾਸਾ ਹੀ ਬੱਚੇ ਨੂੰ ਮਾਰਤਾ ਫੌਜ ਵੱਲੋਂ, ਫੌਜੀ ਸੀ ਦੋਵੇਂ।
ਹੂੰ। ਬੱਚੇ ਨੂੰ ਮਾਰਤਾ ਗਿਆ ਫੌਜ ਵੱਲੋਂ ਹੀ। ਜੀ।
ਅਤੇ ਦੋ ਬੱਚੇ ਇਹਨਾਂ ਨੇ ਮਾਰੇ ਉੱਥੇ ਗੁਰੂ ਰਾਮਦਾਸ ਸਰਾਂ ਦੇ ਗੇਟ ਦੇ ਸਾਹਮਣੇ ਅੰਦਰ।
ਹੂੰ।
ਬੱਚੇ ਰੋ ਰਹੇ ਸੀ ਵੀ ਸਾਡੇ ਮਾਤਾ ਪਿਤਾ ਮਾਤਾ ਪਿਤਾ ਕਰਦੇ, ਕਹਿੰਦੇ ਉੱਧਰ ਹੈ ਤੁਹਾਡੇ ਆਪਕੇ ਮਾਤਾ ਪਿਤਾ।
ਹੂੰ।
ਜਦੋਂ ਉੱਧਰ ਗਏ ਉਹ ਪਿੱਛੋਂ ਮਾਰ ਕੇ ਬਰਸਟ ਤੇ ਦੋਵੇਂ ਬੱਚੇ ਢੇਰੀ ਕਰਤੇ।
ਅੱਛਾ, ਤੁਹਾਡੇ ਅੱਖਾਂ ਦੇ
ਅੱਖਾਂ ਦੇ ਆ ਸਾਰਾ ਅੱਖੀਂ ਦੇਖਿਆ ਸਾਰਾ। ਅਤੇ ਉੱਧਰੋਂ ਇਹਨਾਂ ਦਾ ਦੂਜਾ ਥੱਲੇ ਬੇਸਮੈਂਟ ਆ, ਉਹਦੇ ਵਿੱਚ ਸੀ ਕਾਫੀ ਲੋਕ ਗਰੀਬ ਗੁਰਬਾ ਰੋਟੀ ਪਾਣੀ ਖਾਂਦੇ ਸੀ, ਆ ਕੇ ਸਰਾਂ 'ਚ ਰੁਕ ਗਏ, ਬਾਹਰ ਬਰਾਂਡੇ 'ਚ ਪੈ ਜਾਂਦੇ, ਦਿਨ ਨੂੰ ਆਪਣੇ ਕੰਮਾਂ 'ਤੇ ਚਲੇ ਜਾਂਦੇ ਨੇ ਰੋਟੀ ਪਾਣੀ ਖਾ ਕੇ।
ਜੀ।
ਅਤੇ ਉਹ ਫਿਰ ਥੱਲੇ ਉਹਨਾਂ ਨੇ ਚਿੱਟਾ ਕੱਪੜਾ ਕੱਢਿਆ ਬਾਹਰ, ਇਹਨਾਂ ਨੇ ਅਨਾਉਂਸਮੈਂਟ ਕਰਤੀ ਵੀ ਆ ਜਾਓ, ਹੱਥ ਖੜ੍ਹੇ ਕਰਕੇ ਆ ਜਾਓ।
ਜੀ। ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਦੋਂ ਸ਼ਹੀਦ ਹੁੰਦੇ ਨੇ ਜਾਂ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਸੰਤ ਸ਼ਹੀਦ ਹੋ ਗਏ?
ਸਾਨੂੰ ਤਾਂ ਜਾ ਕੇ ਲਗਭਗ ਅਸਲ ਤਾਂ ਨਾਭੇ ਆ ਕੇ ਪਤਾ ਲੱਗਦਾ।
ਅੱਛਾ ਜੀ।
ਤੇ ਜਿਹੜਾ ਬਿਲਕੁਲ ਪੂਰਾ ਪਤਾ ਲੱਗਦਾ ਉਹ ਜੋਧਪੁਰ ਜੇਲ੍ਹ ਜਾ ਕੇ ਪਤਾ ਲੱਗਦਾ, ਕਿਉਂਕਿ ਕੁਝ ਅਜਮੇਰ ਸੀਗੇ ਸਾਡੇ ਨਾਲ ਦੇ ਸਿੰਘ, ਕੋਈ ਲੁਧਿਆਣੇ ਸੀ, ਕੋਈ ਨਾਭਾ ਸੀ, ਕੋਈ ਪਟਿਆਲੇ ਸੀ। ਇਹ ਸਾਰਿਆਂ ਨੂੰ ਚੁੱਕ ਚੁੱਕ ਕੇ ਇਕੱਠਿਆਂ ਲਿਜਾਏ। ਅਸੀਂ 1985, 14 ਅਪ੍ਰੈਲ 1985 'ਚ ਫਿਰ ਸਾਰੇ ਇਕੱਠੇ ਹੋਏ ਹਾਂ ਅਸੀਂ।
ਹਾਂਜੀ।
ਫਿਰ ਉੱਥੇ ਇੱਕ ਦੂਜੇ ਨੂੰ ਪੁੱਛਿਆ ਵੀ ਤੂੰ ਦੱਸ ਦੇ, ਕਿਉਂਕਿ ਸਾਰਾ ਤਾਂ ਕੋਈ ਵੀ ਨਹੀਂ ਬਿਆਨ ਕਰ ਸਕਦਾ, ਜਿਵੇਂ ਮੈਂ ਤਾਂ ਅੱਖੀਂ ਦੇਖਿਆ ਉਹੀ ਦੱਸ ਸਕਦਾ, ਹੈ ਨਾ।
ਜੀ। ਜੀ।
ਤੇ ਫਿਰ ਹਰ ਇੱਕ ਨੇ ਦੱਸਿਆ ਵੀ ਮੇਰੇ ਇਲਾਕੇ 'ਚ ਆਹ ਸੀ, ਮੇਰੇ 'ਚ ਆਹ ਸੀ, ਇਸ ਤਰ੍ਹਾਂ ਜਿਹੜੇ ਉੱਥੇ ਅਕਾਲ ਤਖਤ ਸਾਹਿਬ 'ਤੇ ਸੀ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਵੀ ਸੰਤ ਸ਼ਹੀਦ ਹੋ ਗਏ ਨੇ।
ਸੰਤ ਸ਼ਹੀਦ ਹੋ ਗਏ।
ਹਾਂਜੀ ਹਾਂਜੀ,
ਮੌਕੇ 'ਤੇ ਉੱਥੇ ਨਹੀਂ ਤੁਹਾਨੂੰ ਪਤਾ ਲੱਗਿਆ ਵੀ ਸੰਤ ਸ਼ਹੀਦ ਹੋਏ?
ਉੱਥੇ ਨਹੀਂ ਪਤਾ ਲੱਗਾ। ਹਾਂਜੀ,
ਫਿਰ ਉਸ ਤੋਂ ਬਾਅਦ ਜਦੋਂ ਚਿੱਟਾ ਕੱਪੜਾ, ਉਸ ਤੋਂ ਬਾਅਦ ਹੂੰ।
ਉਹ ਉਹਨਾਂ ਨੇ ਕੱਢਿਆ ਤੇ ਉਹਨਾਂ ਨੇ ਕਿਹਾ ਆ ਜਾਓ ਬਾਹਰ। ਬਾਹਰ ਲਾਈਨਾਂ ਲਾਤੀਆਂ, ਇੱਕ ਵਿਸਲ ਵੱਜੀ ਆ, ਉਹਨੇ ਵਿੱਚ ਹੀ ਬਸ ਇੱਕ H36 grenade ਸੁੱਟੇ ਨੇ ਤੇ ਦੂਜੇ ਗੋਲੀਆਂ।
ਜੀ।
ਬਸ ਜਿਹੜਾ ਆਇਆ ਸੀ ਲਾਈਨਾਂ ਲੱਗੀਆਂ, ਐਂ ਲੱਗਦਾ ਜਿਵੇਂ ਮਾਸ ਦਾ ਢੇਰ ਹੀ ਵੱਢ ਵੱਢ ਕੇ ਸੁੱਟਿਆ ਹੁੰਦਾ।
ਜੀ।
ਤੇ ਇੱਕ ਬੀਬੀ ਦੇ ਪੇਟ ਵਿੱਚੋਂ ਬੱਚਾ ਵੀ ਡਿੱਗਿਆ ਤੇ ਉਹਨਾਂ 'ਚੋਂ ਦੋ ਤਿੰਨ ਬੱਚੇ, ਦੋ ਤਿੰਨ ਸਿੰਘ ਬਚੇ ਸੀ, ਉਹ ਵੀ ਫੱਟੜ ਸੀਗੇ, ਹਸਪਤਾਲ ਲੈ ਗਏ ਉਹਨੂੰ ਬਾਅਦ। ਚਲੋ ਫਿਰ ਉਹ ਫਿਰ ਸਾਡੇ ਨਾਲ ਜੋਧਪੁਰ ਜੇਲ੍ਹ 'ਚ ਰਹੇ ਆ।
ਜੀ।
ਫਿਰ ਇੱਥੋਂ ਸਾਨੂੰ ਕੈਂਪਾਂ 'ਚ ਲੈ ਗਏ। ਕੈਂਪਾਂ 'ਚ ਲਿਜਾ ਕੇ 6 ਤਰੀਕ ਦੀ ਰਾਤ ਨੂੰ ਸਾਨੂੰ ਲਗਾਏ ਨੇ, ਬੰਨ੍ਹ ਕੇ ਸੁੱਟ ਦਿੱਤਾ, ਲੱਤਾਂ ਬਾਹਾਂ ਬੰਨੀਆਂ, ਕੋਈ ਕੱਪੜੇ, ਸਿਰਫ ਕਛਹਿਰਾ ਇੱਕ ਤੇੜ ਬਸ, ਹੋਰ ਕੁਛ ਨਹੀਂ ਸੀ।
ਹਾਂਜੀ। ਅੱਛਾ ਜੀ।
ਅਤੇ ਲਿਜਾ ਕੇ ਅਤੇ ਉਹਨਾਂ ਸੁੱਟ ਦਿੱਤਾ ਉੱਥੇ। ਸਾਨੂੰ ਦਿਨ ਚੜ੍ਹਨਾ, ਉੱਥੇ ਰਾਤ ਪੈਣੀ। ਅਤੇ ਜਾਣੀ ਇੱਥੇ ਤੱਕ ਵੀ ਸਾਡਾ ਮਾਸ ਸੜ ਸੜ ਕੇ ਸਾਨੂੰ ਮੁਸ਼ਕ ਆਉਣ ਲੱਗ ਪਿਆ ਸੀ ਵੀ ਉੱਥੇ ਇੰਨਾ ਨੂੰ ਕੋਈ ਖਾਣ ਨੂੰ ਪੀਣ ਨੂੰ ਕੁਛ ਨਹੀਂ, ਬਸ ਉੱਥੇ ਪਏ ਆ।
ਅੱਛਾ ਜੀ।
ਜੇ ਕੋਈ ਮਾੜਾ ਮੋਟਾ ਹਿੱਲਣਾ ਜੁਲਣਾ ਹੁੰਦਾ ਵੀ ਰਾਤ ਨੂੰ ਹਿੱਲੀਦਾ, ਠੰਡਾ ਫਰਸ਼ ਹੋਇਆ ਹੁੰਦਾ ਸੀ, ਵੀ ਦਿਨ ਨੂੰ ਤਾਂ ਹਿੱਲ ਵੀ ਨਹੀਂ ਸਕਦੇ ਸਨ।
ਅੱਛਾ ਜੀ। ਅੱਛਾ।
ਅਤੇ ਫਿਰ 10 ਨੂੰ ਸਾਨੂੰ ਲੈ ਗਏ ਉਹ ਕਮਰਿਆਂ 'ਚ, ਉੱਥੇ ਜਾ ਕੇ ਫਿਰ ਸਾਨੂੰ ਮਾੜਾ ਮੋਟਾ ਇੱਕ ਪੂੜੀ ਦਿੱਤੀ ਅਤੇ ਬਸ ਉਸ ਤੋਂ ਬਾਅਦ 'ਚ ਫਿਰ ਕਮਰਿਆਂ 'ਚ ਕਦੇ ਇੱਕ ਦੋ ਪੂੜੀਆਂ, 3 ਕੁ ਮਹੀਨੇ ਰੱਖੇ। ਫਿਰ ਪਹਿਲਾਂ ਪਹਿਲਾਂ ਇਹਨੇ ਬੜਾ ਪਰੇਸ਼ਾਨ ਕੀਤਾ, ਦੇ ਕੇ ਪੂੜੀਆਂ ਛੋਲੇ ਮਾੜੇ ਮਾੜੇ ਅਤੇ ਮਗਰ ਹੀ ਕੁੱਤੇ ਭਜਾ ਦੇਣੇ
ਹੂੰ। ਅੱਛਾ ਜੀ।
ਵੀ ਕਿਸੇ ਦੇ ਡਿੱਗ ਪੈਣੇ, ਕਿਸੇ ਕੋਲ ਰਹਿ ਜਾਣੇ, ਕਿਸੇ ਨੇ ਜਾਣਾ ਹੀ ਨਾ, ਵੀ ਐਵੇਂ ਕੁੱਤੇ ਪੈਣਗੇ, ਵੀ ਆਪਾਂ ਰਹਿਣ ਦਿਓ, ਭੁੱਖਾ ਹੀ ਰਹਿ ਲਓ।
ਜੀ। ਜੀ, ਮਤਲਬ ਬਹੁਤ ਜ਼ਿਆਦਾ ਤਸ਼ੱਦਦ ਹੋਇਆ।
ਹਾਂ, ਫਿਰ ਉੱਥੋਂ ਸਾਨੂੰ ਨਾਭੇ ਜੇਲ੍ਹ ਲਿਆਂਦਾ, ਇੱਥੇ ਰੱਖਿਆ 3 ਕੁ ਮਹੀਨੇ।
ਜੀ।
ਫਿਰ ਇੱਥੋਂ ਸਾਨੂੰ ਲੈ ਗਏ ਜੋਧਪੁਰ ਜੇਲ੍ਹ, ਹੱਥ ਕੜੀਆਂ ਬੇੜੀਆਂ ਪੁੱਠੀਆਂ ਲਾ ਕੇ, ਹੱਥ ਕੜੀਆਂ, ਬੁਰਕੇ ਪਾ ਕੇ ਉੱਤੋਂ ਕਾਲੇ। ਫਿਰ ਸਾਨੂੰ ਇੱਥੋਂ ਪਟਿਆਲੇ ਤੋਂ
ਮਾਨਸਿਕ ਹਾਲਾਤ ਵੈਸੇ ਤਾਂ ਮਤਲਬ ਇਹ ਬਿਆਨ ਕਰਨਾ ਔਖਾ ਹੈ। ਮਾਨਸਿਕ ਹਾਲਾਤ ਮਤਲਬ ਹਰ ਇੱਕ ਨਹੀਂ ਝੱਲ ਸਕਦਾ, ਬਹੁਤ ਔਖੇ ਸਮਾਂ।
ਨਹੀਂ ਸਕਦਾ। ਹੁਣ ਤਾਂ ਬੋਲ ਲਈਦਾ, ਪਹਿਲਾਂ ਪਹਿਲਾਂ ਤਾਂ ਬੋਲੇ ਨਹੀਂ ਜਾਂਦਾ। ਜਦੋਂ ਵੀ ਕਿਤੇ ਅੱਖਾਂ ਅੱਗੇ ਮਾੜਾ ਜਿਹਾ ਸੀਨ ਲਿਆਈਦਾ ਸੀ, ਉਹ ਤਾਂ ਨਾਲ ਦੀ ਨਾਲ ਹੀ ਅੱਖਾਂ ਭਰ ਜਾਂਦੀਆਂ ਸੀ।
ਹਾਂਜੀ।
ਉਹ ਬੋਲੇ ਨਹੀਂ ਸੀ ਜਾਂਦਾ ਪਹਿਲਾਂ ਪਹਿਲਾਂ ਤਾਂ, ਬੜਾ ਔਖਾ ਸੀ ਬੋਲਣਾ।
ਮਤਲਬ ਕਿਸੇ ਸਿੰਘ ਨੂੰ ਇਹ ਪਤਾ ਨਹੀਂ ਸੀ ਵੀ ਕਦੋਂ ਮਤਲਬ ਕਿ
ਤਾਂ ਉੱਥੇ ਸਾਡੇ ਸਾਹਮਣੇ ਹੀ ਜੇ ਕਿਸੇ ਨੇ ਪਾਣੀ ਮੰਗਿਆ, ਜੇ ਬੋਲਿਆ ਵੀ ਆ ਪਾਣੀ, ਤੇ ਉਹਦੇ ਗੋਲੀ ਮਾਰ ਦੇਣੀ, ਸੁੱਟੇ ਸੀ ਉੱਥੇ ਫਰਸ਼ 'ਤੇ ਜੇ ਕਿਸੇ ਨੇ ਮੰਗਿਆ ਤੇ। ਹਾਂ,
ਤੇ ਉਸ ਤੋਂ ਬਾਅਦ ਫਿਰ ਕਿੱਥੇ ਤੁਸੀਂ ਹੋਰ ਕਿਹੜੀ ਜੇਲ੍ਹ 'ਚ ਰਹੇ?
ਫਿਰ ਥੋੜ੍ਹੇ ਥੋੜ੍ਹੇ ਚਿਰ ਕਦੇ ਫੜ ਲਿਆ CRP ਨੇ, ਕਦੇ ਕਿਸੇ ਨੇ, ਨਾਭਾ ਜੇਲ੍ਹ, ਪਟਿਆਲਾ ਜੇਲ੍ਹ ਅਤੇ ਲੁਧਿਆਣਾ ਜੇਲ੍ਹ, ਅੰਮ੍ਰਿਤਸਰ ਜੇਲ੍ਹ, ਇਹਨਾਂ 'ਚ ਕਦੇ 2 ਮਹੀਨੇ, ਕਦੇ 4 ਮਹੀਨੇ, ਕਦੇ 6 ਮਹੀਨੇ ਇਸ ਤਰ੍ਹਾਂ।
ਕਿਹੜੇ ਸਾਲ ਦੇ ਵਿੱਚ ਫਿਰ ਤੁਸੀਂ ਘਰ ਰਿਹਾ ਹੋ ਕੇ ਮਤਲਬ?
91 92 'ਚ ਜਿਹੜਾ ਬਿਲਕੁਲ ਮੁਕਤ ਹੋ ਗਿਆ। ਉੱਦਾਂ ਸਾਨੂੰ 90 'ਚ ਸ਼੍ਰੋਮਣੀ ਕਮੇਟੀ ਨੇ ਸਾਨੂੰ ਡਿਊਟੀ ਦੇ ਦਿੱਤੀ ਸੀ, ਪਰ ਫਿਰ ਇੱਥੋਂ ਵੀ ਸਾਨੂੰ ਚੁੱਕਦੇ ਰਹੇ ਨੇ।
ਹਾਂਜੀ।
ਇੱਥੇ ਵੀ ਮਾਈ ਦੀ ਸਰਾਂ ਵਾਲਿਆਂ ਨੇ ਵੀ ਇੱਥੇ ਮੇਰੇ 'ਤੇ ਬਹੁਤ ਤਸ਼ੱਦਦ ਕੀਤਾ।
ਹਾਂਜੀ।
ਉਦੋਂ ਇੱਥੇ ਲੰਗ ਪਿੰਡ ਅਸੀਂ ਕੀਰਤਨ ਕਰਨ ਗਏ ਸਾਂ, ਦੁੱਖਨਿਵਾਰਨ ਵੱਲੋਂ ਸਾਡੀ ਡਿਊਟੀ ਲੱਗੀ ਸੀ ਅਤੇ ਉੱਥੇ ਹਰੀ ਸਿੰਘ ਉੱਥੋਂ ਦਾ ਸ਼ਹੀਦ ਹੋਇਆ ਸੀ ਅਤੇ ਉਹਦੇ ਭੋਗ 'ਤੇ ਕੀਰਤਨ ਕਰ ਰਹੇ, ਸਾਨੂੰ ਉੱਥੇ ਚੁੱਕ ਲਿਆਂਦਾ।
ਹਾਂਜੀ।
ਉਦੋਂ ਗੁਰਚਰਨ ਸਿੰਘ ਟੌਹੜਾ ਵੀ ਉੱਥੇ ਸੀ।
ਬਾਬਾ ਜੀ, ਜਦੋਂ ਤੁਸੀਂ ਕੀਰਤਨ ਦੱਸਿਆ ਕਰ ਰਹੇ ਸੀ, SGPC ਦੇ ਪ੍ਰਧਾਨ ਗੁਰਚਰਨ ਸਿੰਘ ਟੌਹੜਾ ਸੀ, ਉਹਨਾਂ ਦੀ ਮੌਜੂਦਗੀ 'ਚ ਤੁਹਾਨੂੰ ਜਿਹੜੀ ਪੁਲਿਸ ਲੈ ਗਈ ਸੀ?
ਉਹਨਾਂ ਦੀ ਮੌਜੂਦਗੀ 'ਚੋਂ ਪਿੰਡ ਲੰਗ ਤੋਂ ਅਤੇ ਇੱਥੋਂ ਚੱਕ ਲਿਆ ਇਹਨਾਂ ਨੇ ਅਤੇ ਉਹ ਕਹਿੰਦੇ ਜੀ ਰੋਕਿਆ ਅਤੇ ਉਦੋਂ ਮਹਿਰਾ ਮਹਿਰਾ ਸੀ ਕੋਈ, ਉਹ ਸਾਨੂੰ ਲੈ ਕੇ ਗਿਆ।
ਅੱਛਾ ਜੀ। ਹਾਂਜੀ। ਨਹੀਂ, ਟੌਹੜਾ ਸਾਹਿਬ ਨੇ ਰੋਕਿਆ ਨਹੀਂ ਫਿਰ? ਹਾਂਜੀ। ਹਾਂਜੀ।
ਕਹਿੰਦੇ ਜੀ ਲੈ ਕੇ ਜਾਣਾ, ਕੋਈ ਬੰਦਾ ਫੜਿਆ ਤੂੰ ਕੋਈ ਐਡਰੈਸ ਵੈਰੀਫਾਈ ਕਰਨਾ ਉਹਨਾਂ ਦਾ।
ਹਾਂਜੀ।
ਅਤੇ ਜਦੋਂ ਉੱਥੇ ਗਏ ਤਾਂ ਫਿਰ ਉਹਨੂੰ ਡੂਮ ਛੜੀ ਨੂੰ ਕਹਿੰਦੇ ਵੀ ਇਹ ਤਾਂ
ਨਹੀਂ, ਟੌਹੜਾ ਸਾਹਿਬ ਨਾਲ ਕੋਈ ਪੁਲਿਸ ਦੀ ਕੋਈ ਗੱਲਬਾਤ ਹੋਈ, ਕੀ ਕਹਿੰਦੇ ਟੌਹੜਾ ਸਾਹਿਬ?
ਨਹੀਂ, ਉਹ ਟੌਹੜਾ ਸਾਹਿਬ ਨੇ ਮੈਨੂੰ ਫੜ ਲਿਆ, ਉਹ ਇੱਧਰ ਨੂੰ ਖਿੱਚਣ ਤੇ ਉੱਧਰ ਨੂੰ ਖਿੱਚਦੇ ਸੀ।
ਅੱਛਾ ਜੀ।
ਪੁਲਿਸ ਵਾਲੇ ਕਹਿੰਦੇ ਵੀ ਅਸੀਂ ਲੈ ਕੇ ਜਾਣਾ, ਟੌਹੜਾ ਸਾਹਿਬ ਕਹਿੰਦੇ ਨਹੀਂ ਕੀਰਤਨ ਕਰਕੇ ਜਾਣਗੇ।
ਹਾਂਜੀ।
ਅਤੇ ਪਰ ਉਹ ਕਹਿੰਦੇ ਜੀ ਹੁਣੇ ਅਸੀਂ ਛੱਡ ਦੇਣਾ, ਮਿੰਟ 10 ਲੱਗਣੇ ਆ, ਨਾਲ ਆਪਣਾ ਬੰਦਾ ਭੇਜ ਦਿਓ। ਫਿਰ ਡੂਮ ਛੜੀ ਦੀ ਗੱਡੀ, ਕਹਿੰਦੇ ਇਹਦੀ ਗੱਡੀ 'ਚ ਭੇਜ ਦਿਓ।
ਹਾਂਜੀ।
ਅਤੇ ਉਹਨਾਂ ਨੇ ਫਿਰ ਡੂਮ ਛੜੀ ਗੱਡੀ 'ਚ ਲੈ ਗਏ।
ਹਾਂਜੀ।
ਉੱਥੇ ਜਿਹੜਾ ਕੋਈ ਬੰਦਾ ਬੈਠਾ ਸੀ ਉਹ ਕਹਿਣ ਲੱਗਾ ਵੀ ਹਾਂ ਇਹਨਾਂ ਦੀ ਖਾੜਕੂਆਂ ਨਾਲ ਮੀਟਿੰਗ ਹੁੰਦੀ ਹੈ ਅਤੇ ਇਹਨਾਂ ਦੀ ਉਦੋਂ 31 ਮਈ ਸੀ 1991, ਅਤੇ ਕਹਿੰਦੇ ਵੀ ਅੱਗੇ ਨੇ 4 ਜੂਨ 'ਚ ਵੀ ਕਹਿੰਦੇ 3 ਪਤਾ ਨਹੀਂ 4 ਜੂਨ ਨੂੰ ਫਿਰ ਇਹਨਾਂ ਦੀ ਮੀਟਿੰਗ ਹੈ ਖਾੜਕੂਆਂ ਨਾਲ, ਇਹਨਾਂ ਕੋਲ ਆਉਂਦੇ ਨੇ।
ਹਾਂਜੀ। ਜੀ। ਅੱਛਾ। ਅੱਛਾ ਜੀ।
ਅਸਲ 'ਚ ਜਿਹੜਾ ਸੀ ਨਾ ਘਨੌਰੀ ਵਾਲਾ ਭੋਲਾ ਸੀ ਬੱਬਰ, ਅਤੇ ਉਹਨੇ ਮੇਰੇ ਕੋਲ ਸੰਥਿਆ ਕੀਤੀ।
ਜੀ। ਜੀ।
ਚਲੋ ਪਹਿਲਾਂ ਉਹ ਪਤਾ ਤਾਂ ਸੀਗਾ, ਚਲ ਅਸੀਂ ਇਸ ਪਾਸੇ ਲਾਇਆ ਉਹਨੂੰ ਹੈ ਨਾ, ਅਤੇ ਉਹ ਦੂਜਾ ਵੀ ਤੰਬਾਕੂ ਵਗੈਰਾ ਵੀ ਖਾ ਲੈਂਦੇ ਸੀ ਪਹਿਲਾਂ ਪਹਿਲਾਂ ਸ਼ੁਰੂ।
ਜੀ।
ਉਹ ਜਦੋਂ ਫੜੇ ਗਏ ਉਦੋਂ ਫੌਜ ਵਿੱਚ ਸੀ, ਫੌਜ 'ਚੋਂ ਛੱਡ ਕੇ ਆਇਆ ਸੀ ਉੱਦਾਂ ਹੀ, ਧਰਮੀ ਫੌਜੀ 'ਚ ਨਹੀਂ, ਵੈਸੇ ਜਿਵੇਂ ਆ ਜਾਂਦੇ ਨੇ।
ਜੀ। ਹੂੰ। ਜੀ।
ਅਤੇ ਫਿਰ ਉਹਨੂੰ ਪਤਾ ਸੀ ਜਿਹੜਾ ਵੀ ਇਹਨੇ ਇਹਨੂੰ ਫੜਾਇਆ, ਅਤੇ ਉਹਨੇ ਕਿਤੇ ਇਹਦਾ ਭਾਣਜਾ ਚੁੱਕਿਆ ਸੀ ਗਰੇਵਾਲ ਦਾ।
ਜੀ।
ਅਤੇ ਇਹ ਤਾਂ ਕਰਕੇ ਮੈਨੂੰ ਕਹਿੰਦੇ ਉਹਨੇ ਦੱਸਿਆ ਸੀ ਸਿੰਘ ਨੇ ਵੀ ਇਹਨੂੰ ਪਤਾ ਹੋਊਗਾ ਵੀ ਉਹ ਭੋਲਾ ਕਿੱਥੇ ਹੈ।
ਅੱਛਾ ਜੀ।
ਜਦੋਂ ਮੈਨੂੰ ਪਤਾ ਹੀ ਨਹੀਂ ਸੀ, ਨਾ ਮੈਨੂੰ ਕਦੇ ਮਿਲਿਆ ਮੁੜ ਕੇ।
ਜੀ।
ਹਾਂਜੀ, ਮੈਨੂੰ ਫਿਰ ਉਹ ਫੜ ਕੇ ਪੁੱਛਦੇ ਸੀ ਵੀ ਦੱਸੋ ਕਿੱਥੇ ਆ।
ਹਾਂਜੀ।
ਮੈਂ ਕਿਹਾ ਜੀ ਮੈਨੂੰ ਪਤਾ ਹੀ ਹੈ ਨਹੀਂ, ਨਾ ਮੈਂ ਕਦੇ ਉਹਨੂੰ ਮਿਲਿਆ।
ਹੂੰ।
ਜੇਲ੍ਹ ਤੋਂ ਬਾਅਦ 'ਚ ਆ ਕੇ ਮੁੜ ਕੇ ਮਿਲਿਆ ਵੀ ਹੈ ਨਹੀਂ ਸੀ, ਹੈ ਵੀ ਸੱਚਾਈ ਸੀ, ਹਾਂ ਮਿਲਿਆ ਵੀ ਹੈ ਨਹੀਂ ਸੀ।
ਬਿਲਕੁਲ ਬਿਲਕੁਲ। ਜੀ।
ਅਤੇ ਉਹ ਫਿਰ ਇਹਨਾਂ ਨੇ ਫਿਰ ਮੈਨੂੰ ਜ਼ਿਆਦਾ ਟਾਰਚਰ ਕੀਤਾ ਉਦੋਂ, ਫਿਰ ਇੰਨਾ ਕੁੱਟਿਆ ਵੀ 3 ਮਹੀਨੇ ਮੈਂ ਬੈੱਡ 'ਤੇ ਹੀ ਇਸ ਤਰ੍ਹਾਂ ਬੋਲ ਕੇ ਦੱਸਦਾ ਸੀ ਵੀ ਮੇਰੇ ਆਹ ਖਾਜ ਹੋ ਰਹੀ ਹੈ ਜਾਂ ਕਿਰਿਆ ਕਰਨੀ, ਬੈੱਡ 'ਤੇ ਕੀਤੀ ਜਿੰਨੇ 3 ਮਹੀਨੇ।
ਅੱਛਾ ਜੀ।
ਹਾਂ,
ਤੇ ਉਸ ਤੋਂ ਬਾਅਦ ਫਿਰ ਜੇ ਗੱਲ ਇਹ ਕਰੀਏ, ਮੇਰੇ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੀ ਅਕਾਲੀ ਲੀਡਰਸ਼ਿਪ ਸੀਗੀ, ਪ੍ਰਕਾਸ਼ ਸਿੰਘ ਬਾਦਲ ਸੀ, ਗੁਰਚਰਨ ਸਿੰਘ ਟੌਹੜਾ ਸੀ, ਜਾਂ ਹੋਰ ਜਿਹੜੀ ਸੀਨੀਅਰ ਲੀਡਰਸ਼ਿਪ ਸੀਗੀ, ਉਹਨਾਂ ਦਾ ਰੋਲ ਕਿਹੋ ਜਿਹਾ ਰਿਹਾ?
ਰੋਲ ਤਾਂ ਨੈਗੇਟਿਵ ਸੀ ਕਿਉਂਕਿ ਰੋਲ ਉਹ ਚਾਹੁੰਦੇ ਸੀ ਵੀ ਥੋੜ੍ਹਾ ਬਹੁਤਾ ਲੈ ਕੇ ਤੇ ਆਪਾਂ ਰਾਜ ਭਾਗ ਲਈਏ।
ਜੀ, ਵਿੱਚ ਵਿਚਾਲੇ ਸਮਝੌਤਾ ਕਰ ਲਈਏ।
ਹਾਂ, ਵੀ ਸੰਤ ਜਿਹੜੇ ਸੀ ਉਹ ਕਹਿੰਦੇ ਵੀ ਆਪਾਂ ਜਿਹੜੇ ਬਚਨ ਕੀਤਾ, ਅਰਦਾਸ ਕੀਤੀ ਜਿਸ ਚੀਜ਼ ਦੀ, ਉਸ ਤੋਂ ਪਿੱਛੇ ਹਟਣਾ ਨਹੀਂ।
ਜੀ ਜੀ।
ਇਹ ਕਹਿੰਦੇ ਚੱਲ ਆਪਾਂ ਕਰ ਲੈਂਦੇ, ਥੋੜ੍ਹਾ ਬਹੁਤਾ ਕਰ ਲੈਂਦੇ, ਜੋ ਦਿੰਦੇ ਲੈ ਲਈਏ।
ਜੀ।
ਅਤੇ ਉਹ ਕਹਿੰਦੇ ਨਹੀਂ, ਇਸ ਤਰ੍ਹਾਂ ਨਹੀਂ, ਆਪਾਂ ਜੇ ਤੁਸੀਂ ਕਰੋਗੇ ਤਾਂ ਮੈਂ ਸੰਗਤ ਨੂੰ ਦੱਸੂੰਗਾ ਵੀ ਆਹ ਗੱਲ ਆਹ ਕਰੀ ਸੀ ਅਤੇ ਆਹ ਕਰੀ ਆ ਹੁਣ।
ਜੀ ਜੀ। ਜੇ ਅਕਾਲੀ ਲੀਡਰਸ਼ਿਪ ਉਸ ਟਾਈਮ ਅੜ ਕੇ ਖੜ੍ਹਦੀ ਕਿਤੇ ਨਾ ਕਿਤੇ, ਤਾਂ ਜਿਹੜਾ ਦਰਬਾਰ ਸਾਹਿਬ 'ਤੇ ਅਟੈਕ ਹੈ ਟਾਲਿਆ ਜਾ ਸਕਦਾ ਸੀ, ਜਾਂ ਹਾਲਾਤ ਹੋਰ ਹੁੰਦੇ?
ਹਾਲਾਤ ਵੀ ਹੋਰ ਹੁੰਦੇ, ਟਾਲਿਆ ਵੀ ਜਾ ਸਕਦਾ ਸੀ, ਪਰ ਇਸ ਤਰ੍ਹਾਂ ਨਾ ਉੱਧਰੋਂ ਉਹਨਾਂ ਦੇ ਵੀ ਜਿਹੜੇ ਅੰਦਰ ਭਰਿਆ ਸੀ ਵੀ ਸਿੱਖਾਂ ਨੂੰ ਅਸੀਂ, ਕਿਉਂਕਿ ਜਿਹੜਾ ਖਾਸ ਕਰਕੇ ਪੰਜਾਬ ਸਿੱਖ ਇਹ ਰੜਕਦਾ ਇਹਨਾਂ ਨੂੰ, ਸ਼ੁਰੂ ਤੋਂ ਰੜਕਦਾ ਆ।
ਜੀ। ਲੜਕਦਾ ਹੈ, ਬਿਲਕੁਲ ਬਿਲਕੁਲ।
ਦਿੱਲੀ ਅਤੇ ਪੰਜਾਬ ਦੀ ਨਾ ਕਦੇ ਬਣੀ ਨਹੀਂ, ਅਤੇ ਇਸ ਕਰਕੇ ਫਿਰ ਉਹ ਚਾਹੁੰਦੇ ਨੇ ਵੀ ਘਸਿਆਰੇ ਜਿਹੇ ਬਣ ਕੇ ਰਹਿਣ, ਕਿ ਜਿਹੜਾ ਮਾੜਾ ਮੋਟਾ ਸਿਰ ਨਾ ਚੁੱਕਣ ਸਿੱਖ, ਵੀ ਰਹਿਣ ਦੇ ਸਾਡੇ ਨਾਲ, ਵੀ ਸਾਡੀ ਗੁਲਾਮੀ ਕਰਨ, ਘਸਿਆਰੇ ਜਿਹੇ ਬਣ ਕੇ ਸਾਡੇ ਕੋਲ ਰਹੀ ਜਾਣ।
ਜੀ ਜੀ। ਹੂੰ। ਜੀ ਬਿਲਕੁਲ।
ਹਾਂ ਹਾਂ,
ਸੋ ਬਾਬਾ ਜੀ, ਤੁਸੀਂ ਉਹ ਸੰਤਾਪ ਹੈ ਜਿਹੜਾ ਪਿੰਡੇ 'ਤੇ ਹੰਢਾਇਆ ਤੇ D5 channel Punjabi 'ਤੇ ਵਿਸ਼ੇਸ਼ ਜਿਹੜੀ ਗੱਲਬਾਤ ਕੀਤੀ ਹੈ, ਕੀਮਤੀ ਸਮਾਂ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ, D5 channel ਦਾ ਵੀ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸੀਗੇ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਜਿਨ੍ਹਾਂ ਨੇ ਉਸ ਸਮੇਂ ਜੋ ਵੀ ਸੰਤਾਪ ਆਪਣੇ ਪਿੰਡੇ 'ਤੇ ਹੰਢਾਇਆ, ਜੋ ਅੱਖੀਂ ਦੇਖਿਆ ਹਾਲ ਹੈ ਜਿਹੜਾ, ਜੋ ਸਮੇਂ ਦੀ ਹਕੂਮਤ ਦੇ ਇਸ਼ਾਰੇ ਦੇ ਉੱਤੇ ਫੌਜ ਵੱਲੋਂ ਜੋ ਜ਼ੁਲਮ ਢਾਇਆ ਗਿਆ, ਉਸ ਨੂੰ ਬਿਆਨ ਕੀਤਾ। ਸੋ ਤੁਸੀਂ ਦੇਖਦੇ ਰਹੋ D5 channel Punjabi. ਮੈਨੂੰ ਗੁਰਤੇਜ ਥੂਈ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।